ਤੁਹਾਡਾ ਰੰਦੀ ਰੋਣਾ ਮੁੱਕ ਗਿਆ, ਤੁਹਾਡਾ ਰੰਦੀ ਰੋਣਾ ਮੁੱਕ ਗਿਆ, ਆਪਾਂ ਚਲੀਏ।
ਹੈ ਪੰਜਾਬ ਚ ਆਏ ਹੋ ਤੁਸੀਂ, ਕੀ ਕੀ ਖਾਦਾ?
ਹਾਂਜੀ। ਓਏ, ਆਲੂ ਪਰੌਂਠੇ was the first thing we got straight off the plane, ਆਲੂ ਪਰੌਂਠੇ ਤੇ ਚਾਹ।
ਚੰਡੀਗੜ੍ਹ 'ਚ ਬਹੁਤ ਸਾਰੀਆਂ ਥਾਵਾਂ ਨੇ ਹੁਣ you know ਜਿੱਥੇ ਬਹੁਤ ਪੰਜਾਬੀ ਦੇਸੀ ਸਟਾਈਲ ਫੂਡ ਮਿਲਦਾ ਹੈ।
ਥ੍ਰੀ ਬੀ ਟੂ ਮੈਂ ਸੁਣਿਆ।
ਚਾਹ ਤੇ ਚੂਰੀ ਤੇ ਨਹੀਂ ਲੈ ਕੇ ਜਾਣਾ?
ਚਾਹ ਤੇ ਚੂਰੀ ਕੀ ਹੁੰਦਾ?
ਚਾ ਹੈ ਉਹ ਤੇ ਚੂਰੀ ਦਿੰਦੇ ਆ ਕੁੱਟ ਕੇ ਦੇਸੀ ਘਿਓ ਪਾ ਕੇ।
ਚੱਲ ਝੂਠਾ।
ਚੂਰੀ, ਓ ਮਾਈ ਗॉड, ਚੂਰੀ ਤਾਂ ਮੇਰੀ ਫੇਵਰੇਟ ਆ, ਮਾਸੀ ਕੁੱਟਦੀ ਹੁੰਦੀ ਸੀਗੀ।
ਫੇਵਰੇਟ ਹੈ ਨਾ? ਪਹਿਲੇ ਤਾਂ ਮੈਨੂੰ ਇਹ ਦੱਸੋ, ਇਨ ਹਿੰਦੀ ਔਰ ਪੰਜਾਬੀ?
ਆ ਪੰਜਾਬੀ, ਫੁੱਲ ਪੰਜਾਬੀ, ਹਾਂਜੀ।
ਡਾਇਲੌਗਸ ਪੰਜਾਬੀ ਚ ਨਹੀਂ ਫਿਲਮ ਦੇ?
ਹਾਂਜੀ
ਤੁਹਾਨੂੰ ਇਹ ਫਿਲਮ ਕਿੱਦਾਂ ਮਿਲੀ?
ਹਾਂਜੀ। So uh, the director messaged me on Instagram, straight from the reels. Crazy experience, but very blessed, very lucky.
ਤੇ ਸਾਨੂੰ ਯਕੀਨ ਹੀ ਨਹੀਂ ਹੁੰਦਾ ਸੀ ਕਿ ਸਾਨੂੰ ਮੂਵੀ ਦੀ ਆਫਰ ਆ ਗਈ।
ਜੀ।
ਅਸੀਂ ਗੂਗਲ ਤੇ ਕੀਤਾ ਲਾਡੀ ਪਾਈ ਦਾ ਨੇਮ, ਮੂਵੀਜ਼, ਰਿਵਿਊ ਸਾਰੇ ਦੇਖੇ, ਅਸੀਂ ਆਪ ਹੈਰਾਨ।
ਹੂੰ ਬਹੁਤ ਸਾਰੇ ਲੋਕ ਤੁਹਾਨੂੰ ਪਿਆਰ ਕਰਦੇ ਆ, ਪਰ ਬੜੇ ਸਾਰੇ ਅਮੇਜ਼ ਨੇ ਕਿ ਇਹ ਸਾਡੇ ਪੰਜਾਬੀ ਭਰਾ ਨੇ, ਇਹ ਕਿੱਦਾਂ ਇਸ਼ਕ ਹੋ ਗਿਆ। ਮੈਂ ਤੇ ਇਹ ਮੰਨਦੀ ਹਾਂ ਰੱਬ ਨੇ ਬਣਾਈਆਂ ਜੋੜੀਆਂ।
ਰੰਗ ਰੂਪ ਕੋਈ ਮੈਟਰ ਨਹੀਂ ਕਰਦਾ, ਇਹਦਾ ਦਿਲ ਦੀ ਤਾਰ ਜੁੜੀ ਹੋਈ ਸੀਗੀ।
ਜੀ।
ਉਹਨਾਂ ਨੂੰ ਡਰ ਸੀ ਕਿ ਇਹਨਾਂ ਨੇ ਕਲਚਰ ਕਿੱਦਾਂ ਸੰਭਾਲਣਗੇ, ਵਿਆਹ ਕਿੱਦਾਂ ਕਰਨਗੇ, ਆਪਣਾ ਪੰਜਾਬੀ ਸਟਾਈਲ ਹੋਊਗਾ, ਫੈਮਿਲੀ ਦੇ ਵਿੱਚ ਰਹਿਣਗੇ।
ਹੂੰ
ਪਰ ਜਦ ਹੀ ਘਰ ਦੇ ਵਿੱਚ ਆਏ ਨਾ, ਸਾਡਾ ਘਰ ਬਿਲਕੁਲ ਹੀ ਚੇਂਜ ਹੋ ਗਿਆ।
ਓਕੇ,
ਮੰਮੀ ਡੈਡੀ ਇੰਨਾ ਪਿਆਰ ਕਰਦੇ ਆ, ਇਹਨੂੰ ਜ਼ਿਆਦਾ ਕਰਦੇ ਆ।
ਰਾਈਟ
Abbey ਜੀ ਬਹੁਤ ਵਧੀਆ ਕੁੱਕ ਨੇ, ਪਰੌਂਠੇ, ਆਲੂ ਪਰੌਂਠੇ ਬਹੁਤ ਵਧੀਆ ਬਣਾਉਂਦੇ ਨੇ।
ਜੀ।
ਘਰ ਦੀ ਸਫਾਈ ਮੈਂ ਕਰਨੀ ਆ, ਰਸੋਈ ਦੀ ਸਫਾਈ ਮੈਂ ਕਰਨੀ ਆ।
ਓਕੇ।
ਸਾਡਾ ਫਿਰ ਤਾਂ ਹੀ ਬਣਿਆ ਰਹਿੰਦਾ ਪਿਆਰ।
ਭਾਈ, ਜਿੱਦਾਂ ਹੁਣ ਤੁਸੀਂ ਆਏ ਹੋ ਆਪਦੇ ਪਿੰਡ ਹੈ, ਪੂਰੇ ਪਿੰਡ 'ਚ ਰੌਲਾ ਨਹੀਂ ਪਿਆ ਵੀ ਇਹਨਾਂ ਦੇ ਨਿਆਣੇ ਦੇਖੋ ਇੱਕ ਵਾਰ ਜਾ ਕੇ, ਇਹ ਤੋਂ ਸੋਹਣੇ ਨਿਆਣੇ ਨਹੀਂ ਕਿਸੇ ਦੇ ਹੋਣੇ ਬਈ, ਇੰਨੇ ਪਿਆਰੇ ਬੱਚੇ ਨੇ।
ਹਾਂਜੀ, ਰਿਬਨ ਕੱਟਦੇ ਆ ਹਮੇਸ਼ਾ, ਡੋਰ ਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਜਾਂਦਾ, ਇੰਨਾ ਪਿਆਰ ਦਿੰਦਾ ਨਾ।
ਹਾਂਜੀ,
ਤੇ ਡੈਡੀ ਜੀ ਵੀ ਬਹੁਤ ਖੁਸ਼ ਹੁੰਦੇ ਆ ਜਦੋਂ ਵੀ ਲੈ ਕੇ ਜਾਂਦੇ ਆ ਨਿਆਣੇ ਨੂੰ, ਗੋਦੀ ਚੱਕੇ ਹੁੰਦੇ ਆ ਦੋਨੇ ਪੋਤੇ ਪੋਤੀ, ਕਹਿੰਦੇ ਚਲੋ ਆਪਾਂ ਪਿੰਡ ਦਾ ਸੈਰ ਕਰਕੇ ਆਉਂਦੇ ਆ।
ਓਕੇ, ਹਾਂ, ਹੂੰ ਸਾਡੇ ਪਿੰਡ ਵਾਲਿਆਂ ਦਾ ਤਾਂ ਸਿੰਪਲ ਹੀ ਫੰਡਾ, ਉਹਨਾਂ ਦੇ ਦਿਲ 'ਚ ਇੰਨਾ ਪਿਆਰ ਹੁੰਦਾ, ਗੱਲ ਤਾਂ ਬੰਦਾ ਕੀ ਕਰੂਗਾ। ਮੈਨੂੰ ਤਾਂ ਲੱਗਦਾ ਉਹ ਦੇਖਣ ਦੇਖਣ ਲਈ ਦੇਖਣ ਹੀ ਹੈ ਨਾ, ਬੋਲਣਾ ਕੁਛ ਨਹੀਂ।
ਹਾਂ, ਉਹਨਾਂ ਬਸ ਦੇਖਣ ਆਉਂਦੇ ਆ, ਬੋਲਣਾ ਕੁਛ ਨਹੀਂ ਹੈਗਾ, ਬਸ ਉਹ ਗੋਰੀ, ਅੱਛਾ ਅੱਛਾ ਗੋਰੀ ਆ, ਗੋ- ਇਹਨੂੰ ਪੰਜਾਬੀ ਆਉਂਦੀ ਆ, ਇਹਨੇ ਵੀ ਕਹਿਣਾ ਹਾਂਜੀ ਆਉਂਦੀ ਆ, ਉਹ ਚੱਲ।
ਹਾਂ ਹਾਂ। ਪਰ ਬਿੰਨੂ ਢਿੱਲੋਂ ਜੀ ਨਾਲ ਫਿਲਮ ਤੁਹਾਡੀ ਹੈਗੀ ਹੈ, ਹੈ ਨਾ? ਪਹਿਲੇ ਤਾਂ ਮੁਬਾਰਕਬਾਦ ਹੈ ਤੁਹਾਨੂੰ ਦੋਨਾਂ ਨੂੰ, ਕੰਗ੍ਰੈਚੁਲੇਸ਼ਨਸ।
ਹਾਂਜੀ ਹਾਂਜੀ।
ਆਹ ਧੰਨਵਾਦ, ਮੈਂ ਕੰਗ੍ਰੈਚੁਲੇਸ਼ਨ ਜ਼ੋਰ ਲਾਤਾ ਬੋਲਣ 'ਚ।
ਕਿ ਜਦੋਂ ਘਰ 'ਚ ਦੱਸਿਆ ਸੀ ਨਾ ਕਿ ਬਿੰਨੂ ਪਾਜੀ ਨੇ ਆਪਣੇ ਨਿਰਮਲ ਰਿਸ਼ੀ ਮੈਮ ਨੇ, ਘਰ ਦੇ ਵਿੱਚ ਇੰਨੇ ਰੌਣਕ ਲੱਗ ਗਈ ਨਾ, ਇੰਨੇ ਖੁਸ਼ ਸੀਗੇ, ਕਹਿੰਦੇ ਤੁਹਾਡਾ ਇੰਨਾ ਵਧੀਆ ਸਟੇਜ ਮਿਲਿਆ ਤੁਹਾਨੂੰ।
ਹੂੰ ਜੀ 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 ਹਾਂ, ਰਾਈਟ ਰਾਈਟ। ਫਿਲਮ ਬਾਰੇ ਸੋਚਿਆ ਸੀ?
ਬਿਨਾਂ ਪੇਪਰ ਕਦੇ ਵੀ ਨਹੀਂ, ਕਦੇ।
ਨਹੀਂ।
ਮੇਰੀ ਮੰਮੀ ਨੇ ਹਮੇਸ਼ਾ ਕਿਹਾ ਤੁਸੀਂ YouTube ਚਲਾ ਲਿਆ, ਹੌਲੀ ਹੌਲੀ ਤੁਹਾਨੂੰ ਫਿਲਮਾਂ ਦੀ ਆਫਰ ਆਉਣਗੀਆਂ, ਤੇ ਕਹਿੰਦੇ ਹੌਲੀ ਹੌਲੀ ਇਹ ਤੋਂ ਬਾਅਦ ਤੁਹਾਨੂੰ ਕਪਿਲ ਸ਼ਰਮਾ ਦੀ ਆਫਰ ਆਊਗੀ।
ਹੂੰ ਹੂੰ
ਮੈਂ ਕਿਹਾ ਮੰਮਾ ਜੀ ਬਸ।
ਤੁਸੀਂ ਤਾਂ- ਤੁਸੀਂ ਦੇਖਦੇ ਹੋ ਕਪਿਲ ਸ਼ਰਮਾ ਸ਼ੋ?
ਹਾਂਜੀ ਹਾਂਜੀ, ਬਹੁਤ ਵਧੀਆ। He's so funny.
ਇਹ ਕਿਹੜੇ ਕਿਹੜੇ? ਅ, ਹਾਂ,
He's so funny. Kapil Sharma's best.
Kapil ਵੀਰੇ, you are so funny, please call them, ਇਹਨਾਂ ਨੂੰ ਸੱਦੋ।
ਹਾਂਜੀ, ਮੈਂ ਆ ਰਹੀ ਹਾਂ।
ਓਕੇ, ah, that's good, that's good.
Nirmal Rishi's biggest fan. So meeting Nirmal Rishi was just amazing.
Oh wow. ਉਹ ਗਾਣੇ ਸੁਣਦੇ ਹੋ ਪੰਜਾਬੀ?
ਹਾਂਜੀ ਹਾਂਜੀ, ਹਮੇਸ਼ਾ।
ਇਹ ਰੀਲਾਂ ਬਣਾਉਂਦੇ ਨੇ, ਭੰਗੜਾ ਪਾਉਂਦੇ, ਦੇਖੇ ਤੁਸੀਂ?
ਤੁਸੀਂ ਮੰਨਣਗੇ ਨਹੀਂ, ਜਦੋਂ ਅਸੀਂ ਜਿੰਮ ਜਾਂਦੇ ਆ ਨਾ, ਮੈਂ ਤਾਂ ਗਾਣੇ ਸੁਣਦਾ ਨਹੀਂ ਜਿੰਮ ਦੇ ਵਿੱਚ, ਇਹਦੇ ਇਕੱਲਾ ਪੰਜਾਬੀ ਪਲੇਲਿਸਟ ਲੱਗੀ ਹੁੰਦੀ ਆ।
ਜੀ, ਓਕੇ।
Karan Aujla, okay? Like every single Karan Aujla song. Softly Karan Aujla, Tauba Tauba, come on, so good. Uh, Ammy Virk, Solid, love that song. Diljit, of course, Diljit Dosanjh.
ਸੋ ਖੁਸ਼ਖਬਰੀ ਦਾ ਮਤਲਬ ਕੀ ਹੁੰਦਾ ਹੈ? ਜਦੋਂ ਤੋਂ ਤੁਸੀਂ ਖੁ- ਤੁਹਾਨੂੰ ਖੁਸ਼ਖਬਰੀ ਮਿਲਦੀ ਹੈ, you know happy news. So ਅੱਜ ਅਸੀਂ ਉਹਦੇ ਸੈੱਟ ਤੇ ਆਏ ਹੋਏ ਹਾਂ ਐਂਡ ਮੈਨੂੰ ਬਹੁਤ ਅੱਛਾ ਲੱਗਦਾ ਹੈ ਉਹਨਾਂ ਲੋਕਾਂ ਨੂੰ ਮਿਲਣਾ ਜਿਨ੍ਹਾਂ ਨੂੰ ਅਸੀਂ ਕਦੀ ਸੋਸ਼ਲ ਮੀਡੀਆ ਤੇ ਦੇਖਿਆ ਹੁੰਦਾ ਤੇ ਸੋਚਿਆ ਹੁੰਦਾ, ਹਾਏ, they are so good and ਤੁਹਾਨੂੰ ਅੱਛੀ ਵਾਈਬਸ ਦਿੰਦੇ ਨੇ। ਸੋ ਇੱਕ ਇਹੋ ਜਿਹੇ ਨੇ ਜਿਹਨਾਂ ਨੂੰ ਸਾਡੇ ਪੰਜਾਬ 'ਚ ਕਹਿੰਦੇ ਆ ਵੀ ਗੋਰੇ। ਸੋ ਗੋਰੀ ਭਾਬੀ ਸਾਡੇ ਨਾਲ ਹੈ, ਕਿਉਂਕਿ ਭਰਾ ਸਾਡਾ ਪੰਜਾਬੀ ਹੈ, ਲੇਕਿਨ ਆਲੂ ਦੇ ਪਰੌਂਠੇ ਬਣਾਉਣ ਤੋਂ ਲੈ ਕੇ everything she learn and she is learning still. And ਖੁਸ਼ਖਬਰੀ ਹੈ ਕਿ ਹੁਣ ਤੁਹਾਨੂੰ ਵੀਡੀਓਜ਼ ਤੋਂ ਬਾਅਦ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਹਾਈ।
Hi, Sat Sri Akal ਜੀ।
ਓ ਮਾਈ ਗੌਡ, ਸਤਿ ਸ਼੍ਰੀ ਅਕਾਲ।
Thank you.
ਇਹ ਤੋਂ ਮਿੱਠੀ ਸਤਿ ਸ਼੍ਰੀ ਅਕਾਲ ਦੇਖੀ ਅੱਜ ਤੱਕ ਤੁਸੀਂ ਕਦੇ? ਸੋ ਬਾਈ, ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਅਸੀਂ ਬਹੁਤ ਵਧੀਆ, ਤੁਸੀਂ ਦੱਸੋ?
ਬਿਲਕੁਲ ਫਸਟ ਕਲਾਸ। ਸੋ ਅੱਛਾ ਲੱਗ ਰਿਹਾ ਤੁਹਾਡੇ ਨਾਲ ਬਹਿ ਕੇ, ਤੁਹਾਨੂੰ ਵੀਡੀਓਜ਼ 'ਚ ਹੀ ਦੇਖੇ ਦਾ usually. So how you got this film? ਤੁਹਾਨੂੰ ਇਹ ਫਿਲਮ ਕਿੱਦਾਂ ਮਿਲੀ?
ਹਾਂਜੀ, so uh, the director messaged me on Instagram, straight from the reels. Crazy experience, but very blessed, very lucky.
Very lucky. ਚਲੋ, ਜਿੰਨੀ ਕੁ ਮੈਨੂੰ ਸਮਝ ਆਈ ਆ, ਕਿਉਂਕਿ ਭਾਈ ਇਹਨਾਂ ਦੀ ਤਾਂ ਸਾਡੀ ਅੰਗਰੇਜ਼ੀ ਜਮਾ ਹੀ ਆਡਾ ਹੈ ਨਾ, ਸਾਡੀ ਇੰਗਲਿਸ਼ ਉਹ ਵਾਲੀ ਨਹੀਂ ਹੈਗੀ ਜਿਹੜੀ ਇਹਨਾਂ ਦੀ ਆ।
ਹਾਂਜੀ ਹਾਂਜੀ,
ਇਹ ਕਹਿੰਦੇ ਵੀ ਡਾਇਰੈਕਟਰ ਨੇ ਮੈਸੇਜ, ਇਹਨਾਂ ਤੋਂ ਪੁੱਛਦੇ ਆ। ਯਾ
ਠੀਕ ਹੈ ਜੀ। ਸੋ ਡਾਇਰੈਕਟਰ ਭਾਈ ਨੇ ਮੈਸੇਜ ਕੀਤਾ ਸੀ ਸਾਨੂੰ ਇੰਸਟਾਗ੍ਰਾਮ ਤੇ, ਤੇ ਸਾਨੂੰ ਯਕੀਨ ਹੀ ਨਹੀਂ ਹੁੰਦਾ ਸੀ ਕਿ ਸਾਨੂੰ ਮੂਵੀ ਦੀ ਆਫਰ ਆ ਗਈ।
ਹੂੰ ਜੀ
ਅਸੀਂ ਗੂਗਲ ਤੇ ਕੀਤਾ, ਲਾਡੀ ਭਾਈ ਦਾ ਨੇਮ, ਮੂਵੀਜ਼, ਰਿਵਿਊ ਸਾਰੇ ਦੇਖੇ, ਅਸੀਂ ਆਪ ਹੈਰਾਨ।
ਹੂੰ ਜੀ ਹੂੰ
ਫਿਰ ਅਸੀਂ ਉਹਨਾਂ ਨੂੰ ਆਪਣਾ ਨੰਬਰ ਦਿੱਤਾ, ਗੱਲਬਾਤ ਕੀਤੀ, ਤੇ ਜਦੋਂ ਗੱਲਬਾਤ ਕੀਤੀ ਅਸੀਂ ਚੰਡੀਗੜ੍ਹ ਵਿੱਚ ਮਿਲੇ ਸੀਗੇ, ਉਦੋਂ ਅਸੀਂ ਲੌਕ ਇਨ ਕਰਤਾ ਸੀ ਸਾਰੀ ਫਿਲਮ ਦਾ। ਤੇ ਸਾਨੂੰ ਫਿਰ ਫਿਰ ਫੈਮਿਲੀ ਨੂੰ ਦੱਸਿਆ, ਉਹ ਵੀ ਬਹੁਤ ਖੁਸ਼ ਸੀਗੇ।
ਓਕੇ, ਨਾਈਸ। ਖੁਸ਼ਖਬਰੀ ਸੀ ਨਾ?
ਖੁਸ਼ਖਬਰੀ ਘਰ ਦੇ ਵਿੱਚ ਖੁਸ਼ਖਬਰੀ ਆ ਗਈ ਤੇ ਸਿਨੇਮਾ ਦੇ ਵਿੱਚ ਵੀ ਆਊਗੀ, ਪਲੀਜ਼ ਦੇਖਿਓ ਸਾਰੇ ਜਾਣੇ।
ਖੁਸ਼ਖਬਰੀ ਆ ਗਈ, yes, right Right. So uh, I think dialogue delivery is uh, so important, ਹੈ ਨਾ, to connect the audience, with connect the audience. But I really want to uh, know that ਕਿ how you uh, learn the dialogues. Uh, ਪਹਿਲੇ ਤਾਂ ਮੈਨੂੰ ਇਹ ਦੱਸੋ, in Hindi or Punjabi?
Uh, Punjabi, full Punjabi. ਹਾਂਜੀ
Dialogues Punjabi ਚ ਨਹੀਂ ਫਿਲਮ ਦੇ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇੱਕ ਡਾਇਲੌਗ ਸੁਣਾ ਦਿਓ। ਬਹੁਤੀ ਗੱਲ ਤਾਂ ਇਹਨਾਂ ਨੇ ਕਹਿੰਦੇ ਕਰਨੀ ਹੋਣੀ, ਕਿਉਂਕਿ ਹੈ ਹੀ ਅੰਗਰੇਜ਼ੀ ਵਾਲਾ ਹਿਸਾਬ ਕਿਤਾਬ ਹੈ,
ਤੁਸੀਂ ਕਹਿ ਸਕਦੇ ਹੋ,
ਅੱਛਾ, ਓਏ, which dialogue?
ਹੈ ਨਾ?
ਕਿਹੜੀ dialogue? ਹਾਂ, ਅੱਛਾ, ਹਾਂ, ਆ ਤੁਹਾਡਾ ਰੰਦੀ ਰੋਣਾ ਮੁੱਕ ਗਿਆ, ਆਪਾਂ ਚੱਲੀਏ।
ਜਿਹੜਾ ਤੁਸੀਂ ਅੜੇ ਸੀਗੇ ਉਹ ਵਾਲਾ ਡਾਇਲੋਗ ਦੱਸ ਦਿਓ।
<laughs>
ਅੱਛਾ, ਸਮਝ ਆਈ ਕਿ ਦੁਬਾਰਾ ਆਵੇ, ਇੱਕ ਵਾਰ ਦੁਬਾਰਾ ਆਵੇ।
ਨਹੀਂ, ਇੱਕ ਹੋਰ।
ਹਾਂ, ਨਹੀਂ ਨਹੀਂ, ਇਹੀ ਵਾਲਾ, ਸੇਮ ਸੇਮ, ਰਿਪੀਟ ਦਾ ਸੇਮ।
ਅੱਛਾ, ਓਕੇ। ਹਾਂਜੀ ਹਾਂਜੀ ਹਾਂਜੀ, ਓਕੇ ਜੀ। <laughs> ਤੁਹਾਡ ਉਹ ਤੁਹਾਡਾ ਰੰਦੀ ਰੋਣਾ ਮੁੱਕ ਗਿਆ, ਆਪਾਂ ਚੱਲੀਏ। <laughs>
ਹਾਏ, ਇਹ ਤੋਂ ਵੱਧ ਹੁਣ ਕੀ ਭਾਲਦੇ ਹੋ? ਮੈਨੂੰ ਲੱਗਦਾ ਜੋ ਜਿਹੜੇ ਸ਼ਬਦ ਇਹਨਾਂ ਨੇ ਬੋਲਿਆ, ਇਹ ਹੁਣ ਤੁਸੀਂ ਸਾਰੇ ਰਿਪੀਟ ਮੋੜ, ਪਰ ਸਾਡੇ ਮੂੰਹ ਤੋਂ ਜੱਚਦੇ ਨਹੀਂ ਹੈਗੇ, ਸਾਡੇ ਕਲੇਸ਼ ਵੱਧ ਜਾਂਦੇ ਆ। ਇਹ ਤਾਂ ਤੁਸੀਂ ਬੋਲਿਆ ਤਾਂ ਕਰਕੇ ਬੜਾ ਐਦਾਂ ਲੱਗਿਆ ਕਿ ਜਿੱਦਾਂ ਮਿਠਾਈ ਆਈ ਆ ਬਾਹਰ। ਬਟ ਮੈਂ ਤੁਹਾਡੇ ਕੋਲੋਂ ਇੱਕ ਗੱਲ ਜ਼ਰੂਰ ਪੁੱਛਣਾ ਚਾਹਾਂਗੀ ਬਾਈ, ਮੈਂ ਤੁਹਾਡੀਆਂ ਵੀਡੀਓਜ਼ ਦੇਖਦੀ ਹਾਂ, ਮੈਂ ਕਮੈਂਟਸ ਵੀ ਦੇਖਦੀ ਹਾਂ, ਬਹੁਤ ਸਾਰੇ ਲੋਕ ਤੁਹਾਨੂੰ ਪਿਆਰ ਕਰਦੇ ਆ, ਪਰ ਬੜੇ ਸਾਰੇ ਅਮੇਜ਼ ਨੇ ਕਿ ਇਹ ਸਾਡੇ ਪੰਜਾਬੀ ਭਰਾ ਨੇ, ਇਹ ਕਿੱਦਾਂ ਇਸ਼ਕ ਹੋ ਗਿਆ।
ਹਾਂਜੀ ਹਾਂਜੀ,
ਮੈਂ ਤੇ ਇਹ ਮੰਨਦੀ ਹਾਂ ਰੱਬ ਨੇ ਬਣਾਈਆਂ ਜੋੜੀਆਂ, ਵਾਹਿਗੁਰੂ ਦਾ ਹੁਕਮ ਹੋ ਜਾਏ ਤਾਂ ਕੋਈ ਵੀ ਆਪਣਾ ਬਣ ਸਕਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਕੋਈ ਮੈਟਰ ਨਹੀਂ ਕਰਦਾ, ਰੰਗ ਰੂਪ ਕੋਈ ਮੈਟਰ ਨਹੀਂ ਕਰਦਾ।
It's nothing about ਗੋਰੇ ਕਾਲੇ। ਬਟ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੀ
ਇਹਦਾ ਦਿਲ ਦੀ ਤਾਰ ਜੁੜੀ ਹੋਈ ਸੀਗੀ ਇਹਨਾਂ ਨੂੰ ਮੈਂ ਮਿਲ ਗਿਆ ਸੀਗਾ, ਅਹ ਅਸੀਂ ਮਿਲੇ ਸੀਗੇ ਵੇ ਹਾਊਸ ਕੰਪਨੀ ਦੇ ਵਿੱਚ ਸੀਗੇ।
ਜੀ। Okay.
ਜਦੋਂ ਮੰਮੀ ਡੈਡੀ ਨੂੰ ਦੱਸਿਆ ਸੀਗਾ, ਉਹ ਮੰਨਦੇ ਨਹੀਂ ਸੀ ਲਵ ਮੈਰਿਜ ਨੂੰ, ਆਊਟ ਆਫ ਕਲਚਰ।
ਹੂੰ
ਉਹਨਾਂ ਨੂੰ ਡਰ ਸੀ ਕਿ ਇਹਨਾਂ ਨੇ ਕਲਚਰ ਕਿੱਦਾਂ ਸੰਭਾਲਣਗੇ, ਵਿਆਹ ਕਿੱਦਾਂ ਕਰਨਗੇ, ਆਪਣਾ ਪੰਜਾਬੀ ਸਟਾਈਲ ਹੋਊਗਾ, ਫੈਮਿਲੀ ਦੇ ਵਿੱਚ ਰਹਿਣਗੇ।
ਹੂੰ
ਪਰ ਜਦ ਹੀ ਘਰ ਦੇ ਵਿੱਚ ਆਏ ਨਾ, ਸਾਡਾ ਘਰ ਬਿਲਕੁਲ ਹੀ ਚੇਂਜ ਹੋ ਗਿਆ।
ਓਕੇ,
ਮੰਮੀ ਡੈਡੀ ਇੰਨਾ ਪਿਆਰ ਕਰਦੇ ਆ, ਇਹਨੂੰ ਜ਼ਿਆਦਾ ਕਰਦੇ ਆ ਮੇਰੇ ਤੋਂ ਘੱਟ।
ਰਾਈਟ ਰਾਈਟ ਹਾਂ, ਇਹ ਤੁਸੀਂ ਵੀਡੀਓਜ਼ ਦੇ ਵਿੱਚ ਵੀ ਦੱਸ ਚੁੱਕੇ ਹੋ ਵੈਸੇ, ਹੈ ਨਾ?
ਹਾਂਜੀ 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 ਹਾਂਜੀ
ਅੱਛਾ, ਆਲੂ ਦੇ ਪਰੌਂਠੇ ਤੋਂ ਲੈ ਕੇ ਪੰਜਾਬੀ ਫੂਡ ਦੇ ਵਿੱਚ ਕੀ ਕੀ you know ਤੁਸੀਂ ਲਰਨ ਕੀਤਾ ਇਹਨਾਂ ਤੋਂ?
ਹਾਂ ਹਾਂਜੀ, ਬਹੁਤ ਵਧੀਆ। ਪੰਜਾਬੀ ਫੂਡ ਸਭ ਤੋਂ ਬੈਸਟ। ਹਾਂ, ਆਲੂ ਪਰੌਂਠੇ ਤੇ ਸਾਗ, ਰੋਟੀ, ਸੋ ਗੁੱਡ।
ਓਕੇ, ਸੋ ਪੰਜਾਬ ਚ ਆਏ ਹੋ ਤੁਸੀਂ, ਕੀ ਕੀ ਖਾਦਾ?
ਹਮ ਹਾਂਜੀ। ਹੋਏ, ਆਲੂ ਪਰੌਂਠੇ was the first thing we got straight off the plane. ਆਲੂ ਪਰੌਂਠੇ ਤੇ ਚਾਹ, ਬਸ।
ਓਕੇ, ਰਾਈਟ।
ਹਮ
ਚੰਡੀਗੜ੍ਹ 'ਚ ਬਹੁਤ ਸਾਰੀਆਂ ਥਾਵਾਂ ਨੇ ਹੁਣ you know ਜਿੱਥੇ ਬਹੁਤ ਪੰਜਾਬੀ ਦੇਸੀ ਸਟਾਈਲ ਫੂਡ ਮਿਲਦਾ ਹੈ। ਲੈ ਕੇ ਗਏ ਹੋ ਕਿਤੇ ਭਾਬੀ ਜੀ?
ਹਾਂਜੀ ਨਹੀਂ, ਹਜੇ ਸਾਨੂੰ ਮੌਕਾ ਨਹੀਂ ਮਿਲਿਆ। ਸ਼ੂਟ ਦੇ ਵਿੱਚ ਬਿਜ਼ੀ ਹੋ।
ਫਿਲਮ 'ਚ ਬਿਜ਼ੀ ਹੋ। ਹੂੰ
ਜਦੋਂ ਸ਼ੂਟ ਫਿਨਿਸ਼ ਹੋ ਗਈ, ਫਿਰ ਆਪਾਂ ਤੁਹਾਨੂੰ ਲੈ ਕੇ ਆਵਾਂਗੇ। ਥ੍ਰੀ ਬੀ ਟੂ ਮੈਂ ਸੁਣਿਆ।
ਚਾਹ ਤੇ ਚੂਰੀ ਤੇ ਨਹੀਂ ਲੈ ਕੇ ਜਾਣਾ?
ਚਾਹ ਤੇ ਚੂਰੀ ਕੀ ਹੁੰਦਾ?
ਚਾ ਹੈ ਨਹੀਂ?
ਮੈਂ ਸੁਣਿਆ, ਮੈਂ ਚਾਰ ਸਾਲ ਦਾ ਸੀ ਜਦੋਂ ਚਲਾ ਗਿਆ ਸੀਗਾ।
Okay, no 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 issues. ਨਹੀਂ, ਮੈਨੂੰ ਲੱਗਾ ਕਿ ਤੁਹਾਨੂੰ ਪਤਾ ਨਹੀਂ ਹੈ ਕਿਉਂਕਿ ਤੁਸੀਂ ਥ੍ਰੀ ਬੀ ਟੂ ਦੀ ਗੱਲ ਕੀਤੀ। ਤੁਹਾਨੂੰ ਮੈਂ ਦੱਸਦੀ ਹਾਂ, ਉੱਥੇ ਇੱਕ ਚਾਹ ਤੇ ਚੂਰੀ ਕਰਕੇ ਇੱਕ you know food point ਹੈ।
ਓਕੇ, ਠੀਕ ਆ।
ਉੱਥੇ ਚੂਰੀ ਦਿੰਦੇ ਆ ਕੁੱਟ ਕੇ ਦੇਸੀ ਘਿਓ ਪਾ ਕੇ।
ਚੂਰੀ, ਓ ਮਾਈ ਗॉड, ਚੂਰੀ ਤਾਂ ਮੇਰੀ ਫੇਵਰੇਟ ਆ, ਮਾਸੀ ਕੁੱਟਦੀ ਹੁੰਦੀ ਸੀਗੀ।
ਫੇਵਰੇਟ ਹੈ ਨਾ? ਬਸ ਤੁਸੀਂ ਥ੍ਰੀ ਬੀ ਟੂ ਦੀ ਚਾਹ ਤੇ ਚੂਰੀ ਟਰਾਈ ਕਰ ਸਕਦੇ ਹੋ।
ਠੀਕ ਆ, ਓਕੇ।
ਜੁਬਲੀ ਵਾਕ ਇੱਕ ਚਾਹ ਤੇ ਚੂਰੀ ਹੈ, ਬਸ ਇਹਨਾਂ ਨੂੰ ਜ਼ਰੂਰ ਖਵਾਈਓ।
ਸੋ ਫਿਰ ਮੈਂ ਪੰਕਜ ਬਾਈ ਨੂੰ ਲੈ ਕੇ ਜਾਣਾ ਚਾਹ ਤੇ ਚੂਰੀ।
ਹਾਂ,
ਪੰਕਜ ਬਾਈ, ਤੁਸੀਂ ਮੈਨੂੰ ਖਿਲਾਉਣੀ ਆ।
ਰਾਈਟ।
ਥ੍ਰੀ ਬੀ ਟੂ ਡਨ।
ਹੂੰ ਸੋ ਬਾਈ, ਸਾਡੇ ਇੱਥੇ ਦੇਖੋ, ਇੱਕ you know ਬਹੁਤ ਕਿਹਾ ਜਾਂਦਾ ਹੈ ਕਿ ਅੱਜਕੱਲ ਮੈਰਿਜਸ ਡਿਪੈਂਡ ਕਰਦੀਆਂ ਨੇ ਤੁਹਾਡੀ ਸਟੇਟ ਆਫ ਮਾਈਂਡ ਤੇ, ਤੁਹਾਡਾ ਮੈਂਟਲ ਲੈਵਲ ਕਿੰਨਾ ਸੈੱਟ ਕਰਦਾ ਹੈ, ਠੀਕ ਹੈ?
ਹਾਂਜੀ
ਬਟ ਇੱਥੇ ਟੋਟਲੀ ਚੇਂਜ ਹੈ, ਇੱਕ ਨਾਰਥ ਪੋਲ ਹੈ, ਇੱਕ ਸਾਊਥ ਪੋਲ ਹੈ।
ਹਾਂਜੀ
ਕਹਿਣ ਦਾ ਮਤਲਬ ਤੁਸੀਂ ਪੰਜਾਬੀ ਹੋ ਤੇ ਉਹ ਹੈ ਨਾ ਓਕੇ Scotland ਤੋਂ ਨੇ।
ਹਾਂਜੀ ਉਹ Scotland ਤੋਂ ਨੇ।
ਬਟ ਬਾਈ, ਸਕਸੈਸਫੁਲ ਮੈਰਿਜ ਦਾ ਐਕਚੁਅਲ ਫੰਡਾ ਕੀ ਹੈ?
ਹਾਂਜੀ।
ਤੁਹਾਡੇ ਕੋਲੋਂ ਤਾਂ ਪੁੱਛਣਾ ਚਾਹੁੰਦੇ ਕਿਉਂਕਿ ਸਾਡੇ ਲੋਕ ਨਹੀਂ ਨਿਭਾਉਣ ਵਾਲੇ ਛੱਤੀ ਸੌ ਬਹਾਨੇ ਦਿੰਦੇ ਨੇ।
ਤੁਹਾਨੂੰ ਮੈਂ ਦੱਸਾਂ ਨਾ, ਸਭ ਤੋਂ ਜ਼ਿਆਦਾ ਫੰਡਾ ਹੈਗਾ ਕਿ ਜੇ ਬੀਵੀ ਖੁਸ਼ ਆ, ਤੁਸੀਂ ਆਪਣੇ ਆਪ ਖੁਸ਼ ਹੋਣਾ।
ਹੂੰ ਓਕੇ, ਯੈਸ, ਹੂੰ ਹੂੰ ਰਾਈਟ,
ਪਰ ਕੰਪਰੋਮਾਈਜ਼, ਲਵ ਤੇ ਟਰਸਟ ਇੱਕ ਦੂਜੇ ਨਾਲ ਹੋਣਾ ਚਾਹੀਦਾ। ਕੋਈ ਆਪਣਾ ਲੜਾਈ ਤਾਂ ਹੁੰਦੀਆਂ ਰਹਿੰਦੀਆਂ ਨੇ, ਉਹਨੇ ਉਹਨਾਂ ਨੇ ਤੁਹਾਨੂੰ ਸਟਰੋਂਗ ਬਣਾਉਣਾ।
ਬਿਲਕੁਲ, ਹੂੰ ਜੀ, ਹੂੰ
ਕੰਪਰੋਮਾਈਜ਼ ਕਰਨਾ ਹੁੰਦਾ ਦੋਨੇ ਪਾਸੋਂ। ਇਦਾਂ ਨਹੀਂ ਹੈ ਕਿ ਉਹਨਾਂ ਨੇ ਇਕੱਲਾ ਕੰਪਰੋਮਾਈਜ਼ ਕਰਨਾ, ਤੁਸੀਂ ਆਪ ਵੀ ਕੰਪਰੋਮਾਈਜ਼ ਕਰਨਾ।
ਰਾਈਟ, ਜੀ
ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, Abbey ਜੀ ਬਹੁਤ ਵਧੀਆ ਕੁੱਕ ਨੇ, ਪਰੌਂਠੇ, ਆਲੂ ਪਰੌਂਠੇ ਬਹੁਤ ਵਧੀਆ ਬਣਾਉਂਦੇ ਨੇ।
ਜੀ,
ਘਰ ਦੀ ਸਫਾਈ ਮੈਂ ਕਰਨੀ ਆ, ਰਸੋਈ ਦੀ ਸਫਾਈ ਮੈਂ ਕਰਨੀ ਆ।
ਓਕੇ
ਸਾਡਾ ਫਿਰ ਤਾਂ ਹੀ ਬਣਿਆ ਰਹਿੰਦਾ ਪਿਆਰ।
ਓਕੇ। ਭਾਈ, ਜਿੱਦਾਂ ਹੁਣ ਤੁਸੀਂ ਆਏ ਹੋ ਆਪਦੇ ਪਿੰਡ ਹੈ, ਪੂਰੇ ਪਿੰਡ 'ਚ ਰੌਲਾ ਨਹੀਂ ਪਿਆ ਵੀ ਇਹਨਾਂ ਦੇ ਨਿਆਣੇ ਦੇਖੋ ਇੱਕ ਵਾਰ ਜਾ ਕੇ, ਇਹ ਤੋਂ ਸੋਹਣੇ ਨਿਆਣੇ ਨਹੀਂ ਕਿਸੇ ਦੇ ਹੋਣੇ, ਬਈ ਇੰਨੇ ਪਿਆਰੇ ਬੱਚੇ ਨੇ।
ਹਾਂਜੀ। ਨਹੀਂ, ਪਿੰਡ ਦੇ ਵਿੱਚ ਰੋ ਨੋਆ ਤੇ ਹੇਜ਼ਲ।
ਨੋ ਐਂਡ ਤੁਹਾਡੀ ਹੈ ਨਾ ਨੋਆ ਤੇ ਹੇਜ਼ਲ,
ਹਾਂਜੀ ਹਾਂਜੀ ਹਾਂਜੀ। ਨ- ਅਹ ਪਿੰਡ ਦੇ ਵਿੱਚ ਰੌਣਕ ਲੱਗ ਜਾਂਦੀ ਆ ਜਦੋਂ ਵੀ ਜਾਂਦੇ ਆ, ਰਿਬਨ ਕੱਟਦੇ ਆ ਹਮੇਸ਼ਾ ਡੋਰ ਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਜਾਂਦਾ, ਇੰਨਾ ਪਿਆਰ ਦਿੰਦਾ ਨਾ।
ਰੌਣਕ ਲੱਗ ਜਾਂਦੀ ਨਾ। ਹਾਂ, ਹਾਂਜੀ
ਮੇਰਾ ਪਿੰਡ ਹੈਗਾ ਬਵਾਨੀ ਪਿੰਡ, ਤੇ ਡੈਡੀ ਜੀ ਵੀ ਬਹੁਤ ਖੁਸ਼ ਹੁੰਦੇ ਆ ਜਦੋਂ ਵੀ ਲੈ ਕੇ ਜਾਂਦੇ ਆ ਨਿਆਣੇ ਨੂੰ, ਗੋਦੀ ਚੱਕੇ ਹੁੰਦੇ ਆ ਦੋਨੇ ਪੋਤੇ ਪੋਤੀ, ਕਹਿੰਦੇ ਚਲੋ ਆਪਾਂ ਪਿੰਡ ਦਾ ਸੈਰ ਕਰਕੇ ਆਉਂਦੇ ਆ।
ਜੀ, ਓਕੇ, ਹਾਂ, ਹੂੰ ਸਾਡੇ ਪਿੰਡ ਵਾਲਿਆਂ ਦਾ ਤਾਂ ਸਿੰਪਲ ਹੀ ਫੰਡਾ, ਉਹਨਾਂ ਦੇ ਦਿਲ 'ਚ ਇੰਨਾ ਪਿਆਰ ਹੁੰਦਾ, ਗੱਲ ਤਾਂ ਬੰਦਾ ਕੀ ਕਰੂਗਾ। ਮੈਨੂੰ ਤਾਂ ਲੱਗਦਾ ਉਹ ਦੇਖਣ ਦੇਖਣ ਲਈ ਦੇਖਣ ਹੀ ਹੈ ਨਾ, ਬੋਲਣਾ ਕੁਛ ਨਹੀਂ।
ਹਾਂ, ਉਹਨਾਂ ਬਸ ਦੇਖਣ ਆਉਂਦੇ ਆ, ਬੋਲਣਾ ਕੁਛ ਨਹੀਂ ਹੈਗਾ, ਬਸ ਉਹ ਗੋਰੀ, ਅੱਛਾ ਅੱਛਾ ਗੋਰੀ ਆ, ਗੋ- ਇਹਨੂੰ ਪੰਜਾਬੀ ਆਉਂਦੀ ਆ, ਇਹਨੇ ਵੀ ਕਹਿਣਾ ਹਾਂਜੀ ਆਉਂਦੀ ਆ, ਉਹ ਚੱਕ ਛੋਟੀ ਜੀ।
ਹਾਂ ਹਾਂ,
ਹਾਂਜੀ।
ਰਾਈਟ। ਤੁਹਾਨੂੰ ਅੱਛਾ ਲੱਗਦਾ ਪਿੰਡ ਜਾਣਾ?
ਹਾਂਜੀ, ਬਹੁਤ ਵਧੀਆ। ਪਿੰਡ is my favorite.
O
Peaceful, quiet, Bas, perfect.
Okay, ਇਹਨਾਂ ਨੇ ਤੁਹਾਡੀ ਬਹੁਤ ਪ੍ਰੇਜ਼ ਕੀਤੀ ਹੈ ਨਾ, ਬਟ ਮੈਂ ਤੁਹਾਡੇ ਕੋਲੋਂ ਜਾਨਣਾ ਚਾਹਾਂਗੀ ਇਹਨਾਂ ਦੀ ਕਿਹੜੀਆਂ ਕੁਆਲਿਟੀਆਂ ਨੇ ਜੋ ਐਕਚੁਅਲੀ ਤੁਹਾਨੂੰ ਲੱਗਦਾ ਹੈ ਕਿ he is the perfect one for you?
ਹਾਂਜੀ, he is. He uh, loyal, honest, trusting, everything you would want in a man.
ਹਾਂ hmm ਬਈ
ਬਸ ਕਰ, ਮੈਨੂੰ ਰਵਾਨਾ।
ਪਰ ਬਿੰਨੂ ਢਿੱਲੋਂ ਜੀ ਨਾਲ ਫਿਲਮ ਤੁਹਾਡੀ ਹੈਗੀ ਹੈ, ਹੈ ਨਾ? ਪਹਿਲੇ ਤਾਂ ਮੁਬਾਰਕਬਾਦ ਹੈ ਤੁਹਾਨੂੰ ਦੋਨਾਂ ਨੂੰ,
ਹਾਂਜੀ ਹਾਂਜੀ
ਧੰਨਵਾਦ ਜੀ, ਧੰਨਵਾਦ।
ਕੰਗ੍ਰੈਚੁਲੇਸ਼ਨਸ। ਆਹ ਧੰਨਵਾਦ, ਮੈਂ ਕੰਗ੍ਰੈਚੁਲੇਸ਼ਨ ਜ਼ੋਰ ਲਾਤਾ ਬੋਲਣ ਚ, ਇਹਨਾਂ ਨੇ ਧੰਨਵਾਦ ਚ ਗੱਲ ਮੁਕਾਤੀ। ਓਕੇ, ਸੋ ਬਿੰਨੂ ਬਾਈ ਨੂੰ ਕਦੋਂ ਦਾ ਦੇਖਦੇ ਆ ਰਹੇ ਹੋ ਬਾਈ?
ਹਾਂਜੀ, ਬਹੁਤ ਸਾਲ ਹੋ ਗਏ, ਬਹੁਤ ਸਾਲ ਹੋ ਗਏ।
ਹਾਂ
ਜਦੋਂ ਘਰ 'ਚ ਦੱਸਿਆ ਸੀ ਨਾ ਕਿ ਬਿੰਨੂ ਪਾਜੀ ਨੇ ਆਪਣੇ ਨਿਰਮਲ ਰਿਸ਼ੀ ਮੈਮ ਨੇ, ਘਰ ਦੇ ਵਿੱਚ ਇੰਨੇ ਰੌਣਕ ਲੱਗ ਗਈ ਨਾ, ਇੰਨੇ ਖੁਸ਼ ਸੀਗੇ, ਕਹਿੰਦੇ ਤੁਹਾਡਾ ਇੰਨਾ ਵਧੀਆ ਸਟੇਜ ਮਿਲਿਆ ਤੁਹਾਨੂੰ, ਤੇ ਅਸੀਂ ਤਾਂ ਬਸ ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੇ ਸੀਗੇ।
ਹੂੰ ਜੀ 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 ਹਾਂ, ਰਾਈਟ ਰਾਈਟ ਰਾਈਟ। ਬਈ ਮੈਂ ਇਹ ਸੋਚਦੀ ਹਾਂ, ਮਤਲਬ ਘਰ ਦੇ ਸਿਖਾਉਂਦੇ ਨੇ ਕਿ ਮਿਹਨਤ ਕਰੋ, ਨੀਤ ਸੱਚੀ ਰੱਖੋ, ਵਾਹਿਗੁਰੂ ਨੇ ਪਤਾ ਨਹੀਂ ਕਦੋਂ ਕੀ ਹੁਕਮ ਕਰ ਦੇਣਾ।
ਹਾਂਜੀ ਬਿਲਕੁਲ, ਆਪਣੇ ਆਪ ਹੀ। ਹਾਂਜੀ ਹਾਂਜੀ, ਬਾਬੇ ਨੂੰ ਕਿਰਪਾ ਰੱਖਿਓ।
ਫਿਲਮ ਬਾਰੇ ਸੋਚਿਆ ਸੀ?
ਕਦੇ ਵੀ ਨਹੀਂ, ਕਦੇ।
ਨਹੀਂ।
ਮੇਰੀ ਮੰਮੀ ਨੇ ਹਮੇਸ਼ਾ ਕਿਹਾ ਤੁਸੀਂ YouTube ਚਲਾ ਲਿਆ, ਹੌਲੀ ਹੌਲੀ ਤੁਹਾਨੂੰ ਫਿਲਮਾਂ ਦੀ ਆਫਰ ਆਉਣਗੀਆਂ, ਤੇ ਕਹਿੰਦੇ ਹੌਲੀ ਹੌਲੀ ਇਹ ਤੋਂ ਬਾਅਦ ਤੁਹਾਨੂੰ ਕਪਿਲ ਸ਼ਰਮਾ ਦੀ ਆਫਰ ਆਊਗੀ।
ਹੂੰ ਹੂੰ
ਮੈਂ ਕਿਹਾ ਮੰਮਾ ਜੀ ਬਸ।
ਵਾਓ ਵਾਓ,
ਪਰ ਮੰਮੀ ਦਾ ਦਿਲ ਸਾਫ਼ ਆ, ਹਮੇਸ਼ਾ ਮੰਗੀ ਜਾਂਦੇ ਹੁੰਦੇ ਆ ਬਾਬਾ ਜੀ ਤੋਂ।
ਮੈਂ ਤੁਹਾਨੂੰ ਖੁਸ਼ਖਬਰੀ ਦਿੰਦੀ ਹਾਂ, ਬਹੁਤ ਜਲਦੀ ਨਜ਼ਰ ਆਉਣ ਵਾਲੇ ਨੇ ਦਾ ਕਪਿਲ ਸ਼ਰਮਾ ਸ਼ੋਅ ਦੇ ਵਿੱਚ, ਐਂਡ that's for ਸ਼ੋਰ। ਠੀਕ ਹੈ, ਤੁਸੀਂ ਤੁਸੀਂ ਦੇਖਦੇ ਹੋ ਕਪਿਲ ਸ਼ਰਮਾ ਸ਼ੋਅ?
ਹਾਂਜੀ ਹਾਂਜੀ, ਬਹੁਤ ਵਧੀਆ। He's so funny.
ਕਿਹੜੇ ਕਿਹੜੇ? ਹਾਂ,
He's so funny. Kapil Sharma's best.
Kapil ਵੀਰੇ, you are so funny, please call them, ਇਹਨਾਂ ਨੂੰ ਸੱਦੋ।
ਹਾਂਜੀ, ਮੈਂ ਆ ਰਹੀ ਹਾਂ।
ਓਕੇ, ah, that's good, that's good. Okay, so ਤੁਸੀਂ ਇਹ ਫਿਲਮ ਕਰ ਰਹੇ ਹੋ ਬਿੰਨੂ ਜੀ ਨਾਲ, ਤੁਸੀਂ ਉਹਨਾਂ ਦੀ ਕੋਈ ਫਿਲਮ ਦੇਖੀ ਹੈ ਪਹਿਲਾਂ ਪ੍ਰੀਵੀਅਸ?
ਹਮ Uh, ਹਾਂਜੀ ਹਾਂਜੀ, Punjabi movies ਸਭ ਤੋਂ best. Although I have to say I'm Nirmal Rishi's biggest fan, so meeting Nirmal Rishi was just amazing, amazing.
Oh wow, okay, so bless you ਕਿ ਤੁਸੀਂ ਉਹਨਾਂ ਨਾਲ ਕੰਮ ਕਰ ਰਹੇ ਹੋ, you are very blessed, ਹੈ ਨਾ?
ਹਾਂਜੀ
ਬਟ ਗਾਣੇ ਸੁਣਦੇ ਹੋ ਪੰਜਾਬੀ?
ਹਾਂਜੀ ਹਾਂਜੀ, ਹਮੇਸ਼ਾ।
ਹਮੇਸ਼ਾ ਹਮੇਸ਼ਾ।
ਇਹ ਰੀਲਾਂ ਬਣਾਉਂਦੇ ਨੇ, ਭੰਗੜਾ ਪਾਉਂਦੇ, ਦੇਖੇ ਤੁਸੀਂ?
ਤੁਸੀਂ ਮੰਨਣਗੇ ਨਹੀਂ, ਜਦੋਂ ਅਸੀਂ ਜਿੰਮ ਜਾਂਦੇ ਆ ਨਾ, ਮੈਂ ਤਾਂ ਗਾਣੇ ਸੁਣਦਾ ਨਹੀਂ ਜਿੰਮ ਦੇ ਵਿੱਚ, ਇਹਦੇ ਇਕੱਲਾ ਪੰਜਾਬੀ ਪਲੇਲਿਸਟ ਲੱਗੀ ਹੁੰਦੀ ਆ,
ਜੀ, ਓਕੇ,
ਓਨਲੀ ਪੰਜਾਬੀ।
ਓਨਲੀ ਪੰਜਾਬੀ। ਸਾਰੇ ਕਮੈਂਟ ਦੇ ਵਿੱਚ ਆਉਂਦੇ ਆ ਕਿ ਇਹ ਮੁੰਡਾ ਹਟਦਾ ਨਹੀਂ, ਆਪਣੀ ਵਾਈਫ ਨੂੰ ਪੰਜਾਬੀ ਗਾਣੇ ਸੁਣਾਉਂਦਾ, ਉਹ ਕਰਦਾ।
ਹਾਂ,
ਮੈਂ ਕੁਛ ਨਹੀਂ ਕਰਦਾ, ਇਹ ਆਪਣੇ ਆਪ ਹੀ ਕਰਦੀ ਆ ਸਾਰਾ ਕੁਝ।
ਬਸ ਹੈਗੇ Scotland ਦੇ ਦਿਲ ਤੋਂ ਪੰਜਾਬੀ ਆ।
ਦਿਲ ਤੋਂ ਪੰਜਾਬੀ ਆ ਬਿਲਕੁਲ।
ਟਰੂ, ਠੀਕ ਹੈ।
ਸੱਚੀ, ਹਾਂ।
ਕਿਹੜੇ ਕਿਹੜੇ ਗਾਣੇ top five?
Oh, top five. Okay. Oh, uh, Karan Aujla. Okay, like every single Karan Aujla song. Softly Karan Aujla, Tauba Tauba. Come on, so good. Uh, Ammy Virk, Solid. Love that song. Diljit, of course, Diljit Dosanjh. Uh, Kinni Kinni and oh, uh, oh my gosh, my brain is gone.
ਬਹੁਤ ਜ਼ਿਆਦਾ ਗਾਣੇ ਆਉਂਦੇ ਹੋਣੇ ਨਾ,
So many. They're all just coming through my brain right now.
ਹਾਂ ਹਾਂ, right. But I must say ਭਾਬੀ ਜੀ, ਤੁਸੀਂ ਇੰਨੇ ਕਿਊਟ ਹੋ, ਬੜੀ ਪਿਆਰੀ ਹੈ ਯਾਰ ਭਾਬੀ, ਬਹੁਤ ਹੀ ਪਿਆਰੀ ਹੈ।
ਹਾਂਜੀ। ਨਹੀਂ।
ਓਕੇ, ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ, ਉਹਨਾਂ ਦਾ ਸ਼ਾਰਟ ਹੈ ਐਂਡ ਮੈਂ ਨਹੀਂ ਚਾਹੁੰਦੀ ਕਿ ਮੈਂ ਇਹਨਾਂ ਨੂੰ ਉਹਨਾਂ ਦੀ ਐਨਰਜੀ ਡਰੇਨ ਕਰਾਵਾਂ, ਬਟ ਲਾਸਟ ਦੇ ਵਿੱਚ ਮੈਂ ਜ਼ਰੂਰ ਚਾਹਾਂਗੀ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ ਕੁਝ ਕਹਿ ਦਿਓ, ਹੁਣ ਤੁਸੀਂ ਪੰਜਾਬ ਦੇ ਵਿੱਚ ਆਏ ਹੋ ਤਾਂ।
Huh?
ਕੋਈ ਮੈਸੇਜ ਦੇ ਦਿਓ।
ਯਾ ਹਾਂ, message to the audience in Punjabi.
Sorry, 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 sorry. Sure, sure. Acha. Okay.
Yeah.
Um. Oh, I don't know. <laughs> Punjab, I love you so much.
Sweet.
I love Punjabi people, Punjabi culture, Punjabi food.
Punjabi ਵਿੱਚ ਬੋਲਣਾ।
You guys are the best and I love you so much.
ਨਹੀਂ ਚਲੋ, ਇੰਨਾ ਕਦੋਂ ਚੱਲਦਾ ਹੀ ਹੈ, ਇੰਨੀ ਪੈਨਲਟੀ ਤਾਂ ਦੇ ਹੀ ਸਕਦੇ ਹਾਂ ਅਸੀਂ, ਹੈ ਨਾ? ਸੋ ਬਾਈ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਪੰਜਾਬ ਆਏ ਹੋ, ਕਿਉਂਕਿ ਜਦੋਂ ਇੱਕ ਪਲੇਟਫਾਰਮ ਮਿਲ ਜਾਂਦਾ ਤਾਂ ਸਾਡੀਆਂ ਗੱਲਾਂ ਬਹੁਤ ਸਾਰੇ ਲੋਕਾਂ ਦੀਆਂ ਜੋ ਸਾਨੂੰ ਪਸੰਦ ਕਰਦੇ ਨੇ, ਉਹਨਾਂ ਦੇ ਲਾਈਫ ਚੇਂਜ ਬਣ ਜਾਂਦੀਆਂ ਨੇ।
ਮੈਂ ਤਾਂ ਬਸ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਸਾਨੂੰ ਦੇਖ ਰਹੇ ਨੇ, ਤੁਸੀਂ ਇੰਨਾ ਸਾਨੂੰ ਸਪੋਰਟ ਕੀਤਾ, ਤੁਹਾਡੇ ਕਰਕੇ ਅਸੀਂ ਇਹ ਪਲੇਟਫਾਰਮ 'ਤੇ ਬੈਠੇ ਹਾਂ। ਸੋ ਤੁਹਾਨੂੰ ਬਹੁਤ ਜ਼ਿਆਦਾ ਬਹੁਤ ਪਿਆਰ ਸਾਡੇ ਵੱਲੋਂ, thank you so much. And ਅਸੀਂ ਚਾਹੁੰਦੇ ਹਾਂ ਕਿ ਤੁਹਾਨੂੰ ਇਹ ਮੂਵੀ ਵੀ ਵਧੀਆ ਲੱਗੇ ਤੇ ਅੱਗੇ ਦੇਖਦੇ ਆ ਬਾਬੇ ਦੀ ਕਿਰਪਾ ਨਾਲ ਕਿੱਥੇ ਲੈ ਕੇ ਜਾਂਦੇ ਆ।
ਸੋ ਖਾਣੇ ਦੀ ਗੱਲ ਕਰ ਲਈ, ਪਰ ਇਹ ਤਾਂ ਦੱਸੋ ਕਿ ਹੁਣ ਤੁਸੀਂ ਜੇ ਪੰਜਾਬ ਆਏ ਹੀ ਹੋ ਤੇ ਕਿੱਥੇ ਜਾਣਾ ਚਾਹੋਗੇ ਘੁੰਮਣ ਵਾਸਤੇ?
Acha. Best, I want to go to Amritsar, to the Golden Temple, to Matha Tek, bus, just pray.
How sweet, how sweet.
ਹਾਂਜੀ।
ਭਾਜੀ ਨੇ ਕਿਹਾ ਕਿ ਮਤਲਬ ਉਹ ਤਾਜ ਮਹਿਲ ਵੀ ਲੈ ਕੇ ਜਾਣਾ ਚਾਹੁੰਦੇ ਨੇ ਇੱਕ ਵਾਰ ਦੁਬਾਰਾ ਤੋਂ ਪ੍ਰਪੋਜ਼ ਕਰਨ ਦੇ ਲਈ, ਬਟ ਇਹ ਚਾਹੁੰਦੇ ਨੇ ਕਿ ਇਹ ਜੇ ਆਏ ਨੇ ਤੇ ਗੋਲਡਨ ਟੈਂਪਲ ਮੱਥਾ ਜ਼ਰੂਰ ਟੇਕ ਕੇ ਜਾਣ। ਵਾਹਿਗੁਰੂ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵੇ। Thank you.
ਬਹੁਤ ਜ਼ਰੂਰੀ ਹੈ। ਹਾਂਜੀ ਹਾਂਜੀ ਹਾਂਜੀ।
ਬਹੁਤ ਜ਼ਰੂਰੀ ਹੈ। Okay, all the very best for Khushkhabri.
Thank you, thank you so much ਜੀ, ਧੰਨਵਾਦ।
Thank you. Right, so ਮੈਨੂੰ ਕੀ ਗੱਲ ਵਧੀਆ ਲੱਗੀ, ਜੋ ਮੈਨੂੰ ਖੁਸ਼ਖਬਰੀ ਲੱਗੀ ਸਾਡੇ ਪੰਜਾਬੀਆਂ ਵਾਸਤੇ, ਇੱਕ ਮਿਥ ਬਣਾ ਲਈ ਅਸੀਂ ਕਿ ਇੱਥੋਂ ਦੇ ਜਦੋਂ ਯੂਥ ਬਾਹਰ ਜਾਂਦਾ ਤੇ ਉਹ ਬਾਹਰਲਾ ਹੋ ਕੇ ਰਹਿ ਜਾਂਦਾ ਹੈ, ਰੂਟਡ ਨਹੀਂ ਰਹਿੰਦਾ, ਕਨੈਕਟ ਨਹੀਂ ਰਹਿੰਦਾ। ਇਹ ਇੰਨੇ ਰੂਟਡ ਹੈ, ਇਹਨਾਂ ਨੇ ਬਾਹਰਲਿਆਂ ਨੂੰ ਵੀ ਪੰਜਾਬ ਤੋਂ ਬਣਾਤਾ। ਸੋ ਇਹ ਇੰਟਰਵਿਊ is just ਦਿਲ ਤੋਂ ਪੰਜਾਬੀ ਵਾਲਿਆਂ ਦੀ ਸੀ। ਖੁਸ਼ਖਬਰੀ ਇਹੀ ਹੈ। ਇਸ ਤੋਂ ਬਾਅਦ ਖੁਸ਼ਖਬਰੀ ਪਰਮਾਤਮਾ ਨੂੰ ਬਹੁਤ ਸਾਰੀਆਂ ਦਵੇ, ਅਸੀਂ ਮਿਲਦੇ ਰਹੀਏ, ਗੱਲਾਂ ਬਾਤਾਂ ਕਰਦੇ ਰਹੀਏ ਤੇ ਤੁਹਾਡੇ ਰੂਬਰੂ ਵੀ ਕਰਵਾਉਂਦੇ ਰਹੀਏ। ਫਿਲਹਾਲ ਮੈਂ ਜਾਣੀ ਹਾਂ ਉੱਥੇ ਤੇ ਦੇਖਦੀ ਹਾਂ ਕਿ ਹੋਰ ਕਿਸ ਦੇ ਨਾਲ ਮਿਲਵਾ ਕੇ ਤੁਹਾਨੂੰ ਦੇ ਸਕਦੇ ਹਾਂ ਖੁਸ਼ਖਬਰੀ। ਫਿਲਹਾਲ ਦੇ ਲਈ ਇਹਨਾਂ ਦੋਨਾਂ ਨੂੰ ਦਿਓ, ਸਾਨੂੰ ਤਿੰਨਾਂ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।